ਜੀ ਸਰ ਹਾਂ ਬੇਲੋ ਚਲੋ ਚਲੋ ਜੀ ਸਰ ਜੀ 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 ਰੁਸ਼ੀ ਪੜਿਆ ਜੀ ਐਸਐਸਪੀ ਫਤਿਹਗੜ ਸਾਹਿਬ ਜੀ ਸੁਭਾ ਮਕਰਵਾਲ ਜੀ ਦੇ ਦਿਸ਼ਾ ਨਿਰਦੇਸ਼ ਹੈ ਸਾਰੀ ਜ਼ਿਲ੍ਹਾ ਪੁਲਿਸ ਔਰ ਨਸ਼ੇ ਦੇ ਵਿਰੁੱਧ ਅਤੇ ਕ੍ਰਾਈਮ ਨੂੰ ਕੰਟਰੋਲ ਕਰਨ ਵਾਸਤੇ ਤੰਦੇ ਨਾਲ ਕੰਮ ਕਰ ਰਹੀ ਹੈ ਏ ਵਾਲਾ ਜਿਹੜਾ ਮੈਟਰ ਸੀਗਾ ਇਹਦੀ ਸੂਚਨਾ ਜਦੋਂ ਸਾਨੂੰ ਮਿਲੀ ਕਿ ਇੱਕ ਜਤਿਨ ਨਾਮ ਦਾ ਮੁੰਡਾ ਜਿਹੜਾ ਕਿ ਸਿਵਲ ਹਸਪਤਾਲ ਦੇ ਵਿੱਚ ਐਡਮਿਟ ਹੈ ਉਹਦੇ ਚ ਇੱਕ ਜਾਨਲੇਵਾ ਕੋਈ ਹਮਲਾ ਹੋਇਆ ਹੈ ਮੌਕੇ ਤੇ ਇਮੀਡੀਟਲੀ ਐਸਚੋਨਾ ਆਈਓ ਨੂੰ ਭੇਜਿਆ ਭੇਜ ਕੇ ਉਹਦੇ ਬਿਆਨ ਰਿਕਾਰਡ ਕੀਤੇ ਗਏ ਜਿਹਦੇ ਆਧਾਰ ਤੇ ਮੁਕਦਮਾ ਨੰਬਰ 147 ਅੰਡਰ ਸੈਕਸ਼ਨ 115 2 118 1 ਅਤੇ 109 ਬੀ ਐਨਐਸ ਦੇ ਤਹਿਤ ਰਜਿਸਟਰ ਕੀਤਾ ਗਿਆ ਇਹ ਮੁਕਦਮਾ ਜਿਹੜਾ ਹੈਗਾ ਇਦੇ ਚ ਮੁੱਖ ਦੋਸ਼ੀ ਜਿਹੜਾ ਸਾਹਮਣੇ ਆਇਆ ਉਹ ਕਰਨਵੀਰ ਸਿੰਘ ਅਲਿਸ ਲਵਲੀ ਜਿਹੜਾ ਕਿ ਮਾਸਟਰ ਕਲੋਨੀ ਮੰਡੀ ਗੋਵਿੰਦਗੜ ਦਾ ਹੀ ਰਹਿਣ ਵਾਲਾ ਸੀਗਾ ਔਰ ਸੂਚਨਾ ਮਿਲਦੇ ਹੀ ਐਸਐਸਪੀ ਸਾਹਿਬ ਨੇ ਅੰਡਰ ਸੁਪਰਵੀਜ਼ਨ ਡੀਐਸਪੀ ਅਮਲੋ ਨਿਰਦੇਸ਼ ਦਿੱਤੇ ਔਰ ਇਨਾਦਰ ਆਪਣੇ ਟੀਮਾਂ ਬਣਾਈ ਔਰ ਐਸਐਚਓ ਮੰਡੀ ਗੋਵਿੰਦਗੜ ਮਨਪ੍ਰੀਤ ਸਿੰਘ ਨੇ ਆਪਣੀ ਟੀਮਾਂ ਦੇ ਨਾਲ ਵਖ-ਵਖ ਥਾਵਾਂ ਤੇ ਛਾਪੇਮਾਰੀ ਕੀਤੀ ਔਰ ਇਮੀਡੀਏਟਲੀ ਜਿਹੜਾ ਮੁੱਖ ਦੋਸ਼ੀ ਹੈਗਾ ਕਰਨਵੀਰ ਸਿੰਘ ਅਲਿਸ ਲਵਲੀ ਇਨੂੰ ਬੜਾ ਹਿੰਮਤ ਦਾ ਕੰਮ ਕੀਤਾ ਇਹਨਾਂ ਦੀ ਟੀਮ ਨੇ ਔਰ ਬਹੁਤ ਚੰਗਾ ਕੰਮ ਕਰਦੇ ਹੋਏ ਬਹੁਤ ਕਮ ਟਾਈਮ ਦੇ ਵਿੱਚ ਇਹ ਮੁਖਦਰਸ਼ੀ ਨੂੰ ਅਰੈਸਟ ਕੀਤਾ ਅਰੈਸਟ ਕਰਨ ਤੋਂ ਬਾਅਦ ਜਿਹੜੀ ਡੀਐਸਪੀ ਹਮਲੋ ਦੇ ਸੁਪਰਵਾਈਜ਼ਨ ਹੇਠ ਜਿਹੜਾ ਇਹ ਸਾਰਾ ਕੁਝ ਮੈਟਰ ਫਿਰ ਅੱਗੇ ਪਰਸੂ ਕੀਤਾ ਗਿਆ ਔਰ ਜਿਹੜੀ ਮੁੱਢਲੀ ਪੜਤਾਲ ਕੀਤੀ ਗਈ ਇਹਦੇ ਵਿੱਚ ਸਾਹਮਣੇ ਆਇਆ ਹੈ ਕਿ ਜਿਹੜਾ ਇਹ ਕਰਨਵੀਰ ਸਿੰਘ ਹੈ ਇਹ 6-7 ਮਹੀਨੇ ਪਹਿਲੇ ਹੀ ਇਹਨੇ ਨਿਹੰਗਾ ਦਾ ਬਾਣਾ ਪਹਿਨਣਾ ਸ਼ੁਰੂ ਕੀਤਾ ਸੀ। ਔਰ ਇਹ ਬਾਣਾ ਪਹਿਨ ਕਰਕੇ ਇਹ ਬੰਦਾ ਆਪ ਜਿਹੜਾ ਹੈਗਾ ਉਹ ਗਲਤ ਕਾਮਾਂ ਦੇ ਵਿੱਚ ਲਿਪਟ ਸੀਗਾ। ਇਹ ਨਸ਼ਾ ਕਰਨ ਦਾ ਆਪਾਦੀ ਸੀਗਾ ਔਰ ਇਹ ਮਨੀ ਐਕਸਟਰੋਟ ਕਰਨ ਦਾ ਕੰਮ ਕਰਦਾ ਸੀ ਲੋਕਾਂ ਨੂੰ ਧਰਾ ਕੇ ਕੇ। ਸੋ ਬਾਣਾ ਪਹਿਨ ਕਰਕੇ ਦਾ ਇਸਤੇਮਾਲ ਉਹ ਗਲਤ ਕੰਮ ਕਰਨ ਵਾਸਤੇ ਕਰਦਾ ਸੀ। ਸੋ ਇੱਕ ਮੋੜਲੀ ਪੜਤਾਲ ਦੇ ਵਿੱਚ ਆਇਆ ਇਸੇ ਤਹਿਤ ਇਹ ਜਿਹੜਾ ਕਰਨਵੀਰ ਸੀਗਾ ਇਹਦੇ ਮਗਰ ਪਿਆ ਹੋਇਆ ਸੀ ਇਸ ਤੋਂ ਵੀ ਇਹ ਮਨੀ ਐਕਸਟਰੋਟ ਕਰਨਾ ਚਾਹੁੰਦਾ ਸੀ ਸਾਨੂੰ ਇਸ ਮੈਟਰ ਤੋਂ ਬਾਅਦ ਇਹ ਗੱਲਾਂ ਸਾਹਮਣੇ ਆਈਆਂ ਕਈ ਹੋਰ ਸਾਨੂੰ ਇੰਟਰਨਲ ਜਿਹੜੀ ਅਸੀਂ ਇਨਕੁਆਰੀ ਕਰ ਰਹੇ ਨੇ ਉੱਥੇ ਵੀ ਗੱਲਾਂ ਸਾਹਮਣੇ ਆ ਰਹੀਆਂ ਨੇ ਇਸਨੇ ਹੋਰ ਵੀ ਲੋਕਾਂ ਤੋਂ ਪੈਸੇ ਐਕਸਟਰੋਟ ਕੀਤੇ ਸੀ ਸੇਮ ਵੇ ਟੰਗਣਾ ਲਈ ਇਹਦੇ ਮਗਰ ਪਿਆ ਸੀ ਜਤਿੰਦੇ ਔਰ ਜਤਿੰਦੋ ਜਦੋਂ ਇਹ ਪੈਸੇ ਮੰਗਦਾ ਸੀ ਔਰ ਰਜਿਸਟਰ ਕਰਦਾ ਸੀ ਇਨੇ ਫਿਰ ਆਪਣੇ ਮੰਤਵ ਨੂੰ ਪੂਰਾ ਕਰਨ ਵਾਸਤੇ ਉਹਦੇ ਤੇ ਅਚਾਨਕ ਜਾਨਲੇਵਾ ਹਮਲਾ ਕੀਤਾ। ਔਰ ਜਿਹੜਾ ਇਸਨੇ ਆਪਣੀ ਕਿਰਪਾਨ ਦੇ ਨਾਲ ਸ਼ਾਰਪ ਵੈਪਨ ਦੇ ਨਾਲ ਉਸਤੇ ਹਮਲਾ ਕੀਤਾ। ਉਹਨੇ ਹੱਥ ਵਿਚ ਲਾਇਏ ਜਿਹਦੇ ਚ ਉਹਦੀ ਦੋਨੋਂ ਬਾਹਾਂ ਦੇ ਜਿਹੜੇ ਦੋਨੋਂ ਗੁੱਟ ਸੀਗੇ ਉਹਦੇ ਬਹੁਤ ਸ਼ਾਰਪ ਔਰ ਗੰਭੀਰ ਇੰਜਰੀ ਉਸਤੇ ਆਈਏ। ਉਹਨੂੰ ਇੱਥੇ ਪੀਜੀਆਈ ਰੈਫਰ ਕਰਤਾ ਗਿਆ ਸੀ ਔਰ ਰੈਫਰ ਕਰਨ ਦੇ ਬਾਅਦ ਉਹ ਉਹਦਾ ਇਲਾਜ ਉੱਥੇ ਚੱਲ ਰਿਹਾ ਹੈ। ਸੋ ਇਹ ਪੂਰੀ ਜਿਹੜੀ ਘਟਨਾ ਹੈ ਇਹਦੇ ਚ ਮੇਰਾ ਮਤਲਬ ਬੜਾ ਕਲੀਅਰ ਕਟਰੀ ਕਹਿਣਾ ਸੀਗਾ ਕਿ ਪੁਲਸ ਨੇ ਜਿਹੜੀ ਬੰਦੀ ਕਾਰਵਾਈ ਆਪਣੀ ਹੈਗੀ ਉਹ ਇਮੀਡੀਏਟ ਕੀਤੀ ਹੈ ਬੜਾ ਪ੍ਰੋਂਪਟ ਐਕਸ਼ਨ ਲਿੱਤਾ ਗਿਆ ਹੈ ਔਰ ਅੱਗੇ ਪਿੱਛੇ ਕੋਈ ਨਾ ਮੌਲੀਮ ਦਾਇਂ ਬਾਇਨਾ ਹੋ ਜਾਏ ਹੋਰ ਕਿਸੇ ਇਸ ਐਫਐਜੀ ਘਟਨਾ ਨੂੰ ਅੰਜਾਮ ਨਾ ਦੇ ਇਹ ਬੜੀ ਕਾਮਯਾਬੀ ਔਰ ਸਫਲਤਾ ਹਾਸਿਲ ਕੀਤੀ ਹੈ ਇਹ ਪਹਿਲੀ ਕਾਰਵਾਈ ਚ ਲਿਪਟ ਹੈ ਜੀ ਪਹਿਲਾਂ ਵੀ ਕਿਤੇ ਇਸ ਬੰਦੇ ਦੇ ਖਿਲਾਫ ਪਹਿਲਾਂ ਇਸ ਬੰਦੇ ਦੇ ਖਿਲਾਫ ਕਿਉਂਕਿ 6 ਮਹੀਨੇ ਜਿਵੇਂ ਤੁਹਾਨੂੰ ਦੱਸਿਆ ਕਿ 6-7 ਮਹੀਨੇ ਪਹਿਲੇ ਇਹਨੇ ਨਿਹੰਗ ਦਾ ਬਾਣਾ ਪਹਿਨ ਕਰਕੇ ਗਲਤ ਕੰਮ ਕਰਨਾ ਸ਼ੁਰੂ ਕੀਤਾ ਸੀ ਜੀ ਸੋ ਇਹ ਨਿਹੰਗਾਂ ਨੂੰ ਬਦਨਾਮ ਕਰਨ ਦਾ ਕੰਮ ਹੈ ਕਿਉਂਕਿ ਨਿਹੰਗਾਂ ਦਾ ਕੰਮ ਇਹ ਨਹੀਂ ਹੈ ਗੁਰੂ ਦੀ ਲੜ ਲਈ ਫੌਜ ਹੈ ਇਹ ਕੰਮ ਨਹੀਂ ਅੰਗਾਦੇ ਨਹੀਂ ਹੈ ਇਹਨੇ ਮਿਆਂਗਾ ਦਾ ਬਾਣਾ ਪਹਿਨ ਕਰਕੇ ਲੋਕਾਂ ਨੂੰ ਡਰਾਣਾ ਸ਼ੁਰੂ ਕੀਤਾ ਸੀ ਇਹ ਇਨਫੋਰਮੇਸ਼ਨ ਸਾਨੂੰ ਪਹਿਲੇ ਕਦੇ ਨਹੀਂ ਆਈ ਲੇਕਿਨ ਹੁਣ ਜਦੋਂ ਇਹ ਕਾਰਵਾਈ ਹੋਈ ਹੈ ਹੁਣ ਲੋਕੀ ਓਪਨ ਹੋ ਕਰਕੇ ਪਹਿਲੇ ਡਰ ਕੇ ਕਈ ਲੋਕੀ ਜਰਾ ਸਾਹਮਣੇ ਨਹੀਂ ਆਉਂਦੇ ਸੀ ਹੁਣ ਲੋਕੀ ਓਪਨ ਹੋ ਕਰਕੇ ਇਹਦੇ ਬਾਰੇ ਉਹ ਗੱਲਾਂ ਦੱਸ ਰਹੇ ਸਾਨੂੰ ਸੋ ਉਹ ਗੱਲਾਂ ਸਾਡੇ ਕੋਲ ਆ ਰਹੀਆਂ ਔਰ ਉਸ ਦੇ ਮੁਤਾਬਿਕ ਫਿਰ ਜੜੀ ਵੀ ਕੋਈ ਹੋਰ ਕੰਪਲੇਂਟ ਆਏਗੀ ਉਹਦੇ ਮੁਤਾਬਿਕ ਇਸ ਤੇ ਹੋਰ ਕਾਰਵਾਈ ਜਿਹੜੀ ਬਣਦੀ ਹੈ ਕਾਨੂੰਨ ਦੇ ਮੁਤਾਬਿਕ ਉਹ ਕੀਤੀ ਜਾਏਗੀ ਪੁੱਛ ਪੜਤਾਲ ਦੇ ਵਿੱਚ ਸਰ ਕੁਝ ਹੋਰ ਵੀ ਸਾਹਮਣੇ ਆਇਆ ਹੈਗਾ ਜੀ ਇਹ ਬੰਦੇ ਦਾ ਐਕਚੁਅਲ ਚ ਕੀਤਾ ਕੀ ਹੈ ਇਹ ਬੰਦੇ ਨੇ ਦੇਖੋ ਐਕਚੁਅਲੀ ਇਹੀ ਸੀ ਕਿ ਮਨੀ ਐਕਸਟਰੋਟ ਕਰਨ ਦੀ ਕੋਸ਼ਿਸ਼ ਕਰਦਾ ਸੀ ਇਹ ਸੋ ਜਿਨ੍ਹਾਂ ਜਿਹੜੇ ਡਰ ਜਾਂਦੇ ਸੀ ਕੋਈ ਏਕਾਦੇ ਬੰਦੇ ਨੇ ਇਹਨੂੰ ਪੈਸਾ ਦਿੱਤਾ ਸੀ ਉਸ ਤੋਂ ਇਹ ਮੋਟੀਵੇਟ ਹੋ ਗਿਆ ਮੋਟੀਵੇਟ ਹੋ ਕਰਕੇ ਇਹ ਹੋਰ ਲੋਕਾਂ ਨੂੰ ਡਰਾਉਣਾ ਇਹਨੇ ਸ਼ੁਰੂ ਕਰਤਾ ਸੀ ਹੁਣ ਇੱਥੇ ਆ ਕਰਕੇ ਜਦੋਂ ਜਤਿਨ ਨੇ ਰਜਿਸਟ ਕੀਤਾ ਇਸ ਨੂੰ ਪੈਸਾ ਦੇਣ ਵਾਸਤੇ ਤਾਂ ਤਾਂ ਇਸਨੇ ਹਮਲਾ ਕਰਤਾ ਉਸ ਤੇ ਸਰ ਜਿਹੜਾ ਪੀੜਤ ਹੈ ਹੁਣ ਉਹ ਖਤਰੇ ਤੋਂ ਬਾਹਰ ਹੈ ਹਾਂਜੀ ਹੁਣ ਉਹ ਜਾਨ ਦਾ ਖਤਰਾ ਨਹੀਂ ਹੈ ਉਸ ਨੂੰ ਬਟ ਉਸ ਦੇ ਗੰਭੀਰ ਸੱਟਾ ਹੈਗੀ ਜਿਹਦਾ ਇਲਾਜ ਚੱਲ ਰਿਹਾ ਉਹਦੇ ਵਿੱਚ ਅਰੈਸਟ ਕੀਤਾ ਹੈਗੀ ਇੱਥੋਂ ਹੀ ਅਰੈਸਟ ਕੀਤਾ ਇਸ ਨੂੰ ਬਾਹਰ ਨਹੀਂ ਭਜਨ ਦਿੱਤਾ ਜਿਵੇਂ ਮੈਂ ਕਿਹਾ ਕਿ ਡੀਐਸਪੀ ਸਾਹਿਬ ਦੀ ਸੁਪਰਵੀਜ਼ਨ ਹੇਠ ਬਕੌਗ ਟੀਮਾਂ ਸੀਗੀ ਇਹਨਾਂ ਨੇ ਨਾਕੇ ਲਾਇਆ ਇਹ ਲਾਕੇ ਦੀ ਘੇਰਾਬੰਦੀ ਕੀਤੀ ਔਰ ਕਿਤੇ ਵੀ ਬਾਹਰ ਨਹੀਂ ਜਾਣਗਾ ਪੈਡਲਾਈਜ਼ਿੰਗ ਕੀ ਦਿੱਤਾ ਪੈਡਲਾਈ ਹਾਂ ਜੀ ਪ੍ਰਾਪਰਟੀ ਵੇਚਣੇ ਅਤੇ ਖੀਦਨੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ